ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹੋਈ ਹਾਂ। ਜੋ ਕਿ ਤੁਸੀਂ ਸਭ ਜਾਣਦੇ ਹੋ, ਤੁਹਾਡੇ ਚੈਨਲ ਦਾ ਨਾਮ Monika Dhawan Official, my YouTube page, and ਮੇਰਾ ਜਿਹੜਾ ਫੇਸਬੁੱਕ ਹੈ, ਉਹ ਹੈਗਾ ਮੋਨਿਕਾ ਧਵਨ ਦੇ ਨਾਮ ਤੇ, ਜਿਹਦੇ ਵਿੱਚ ਸਾਡੀ ਆਪਸ ਦੋਨਾਂ ਦੀ ਮੀਆਂ ਬੀਬੀ ਦੀ ਫੋਟੋਸ ਲੱਗੀ ਹੈ, ਜਿਹਨੂੰ ਬੋਲਦੇ ਨੇ ਕਪਲ ਫੋਟੋ। ਹਾਂਜੀ, ਅੱਜ ਤੁਸੀਂ ਮੈਨੂੰ ਇਹ ਦੱਸੋ, ਇਹ ਕੌਣ ਕੌਣ ਲੈ ਕੇ ਆਇਆ ਆਪਣੇ ਘਰ? ਤੁਹਾਨੂੰ ਪਤਾ ਹੈ, ਕਈਆਂ ਦਾ ਇਹ ਮੰਨਣਾ ਹੈ, ਬਹੁਤ ਜਿਹੜੇ ਸਾਡੇ ਤੋਂ ਜ਼ਿਆਦਾ ਬਜ਼ੁਰਗ ਲੋਕ ਹੈ, ਸਮਝਦਾਰ ਲੋਕ ਹੈ, ਘਰ 'ਚ ਜਿਹੜੇ ਸਿਆਣੇ ਲੋਕ ਹੈ, ਉਹਨਾਂ ਦਾ ਮੰਨਣਾ ਹੈ ਕਿ ਅੱਜ ਦੇ ਦਿਨ 13 ਅਪ੍ਰੈਲ ਵਿਸਾਖੀ ਵਾਲੇ ਦਿਨ ਅਗਰ ਅਸੀਂ ਇਹ ਘਰ ਦੇ ਵਿੱਚ ਅਨਾਸ, ਜਿਹਨੂੰ ਕਹਿੰਦੇ ਨੇ ਸਿੱਟੇ ਵੀ ਬੋਲਦੇ ਨੇ, ਪਰ ਅਨਾਸ ਅਸੀਂ ਆਪਣੇ ਘਰ ਦੇ ਵਿੱਚ ਲੈ ਕੇ ਆਈਏ ਤੇ ਇਹ ਸਾਡੇ ਘਰ ਦੇ ਵਿੱਚ ਅਨਾਜ ਜਿਹੜੀ ਹੈ ਕਿ ਇਹ ਆਪਣੇ ਘਰ ਦੀ ਬਰਕਤ ਨੂੰ ਵਧਾਉਂਦਾ ਹੈ, ਮੰਨਣਾ ਹੈ। ਤੇ ਜਿਹੜਾ ਅਨਾਜ ਹੈ, ਉਹ ਤੁਹਾਨੂੰ ਪਤਾ ਹੈ, ਇੱਕ ਗੁਰਮੰਤਰ ਹੈ, ਭਗਵਾਨ ਹੈ। ਅਨਾਜ ਦੀ ਕਦਰ ਕਰੋ। ਅੱਜ ਦੇ ਟਾਈਮ ਦੇ ਵਿੱਚ ਰਕਸ਼ੇ, ਆਟੋ ਵਾਲੇ, ਸਾਲਮ ਜਿਹੜੇ ਵੀ ਲੋਕ ਹੈ, ਹਰ ਕੋਈ, ਚਾਹੇ ਮਾੜਾ ਹੈ, ਕੋਈ ਚੰਗਾ ਹੈ, ਜਿਹੋ ਜਿਹਾ ਵੀ ਹੈ, ਹਰ ਕੋਈ ਇਸ ਅਨਾਜ ਦੀ ਅਗਰ ਕਦਰ ਕਰਦਾ ਹੈ ਤਾਂ ਇਹਦੇ ਨਾਲ ਹੀ ਸਾਡਾ ਢਿੱਡ ਭਰਦਾ ਹੈ। ਤੇ ਕਹਿੰਦੇ ਦੋ ਫੁਲਕਿਆਂ ਲਈ ਇਨਸਾਨ ਨੂੰ ਅਗਰ ਮਿਹਨਤ ਕਰਨੀ ਪਵੇ ਤਾਂ ਉਸ ਮਿਹਨਤ 'ਚ ਕੋਈ ਸ਼ਰਮ ਨਹੀਂ ਹੁੰਦੀ। ਤੇ ਇਸ ਲਈ ਇਹ ਸਾਡੇ ਭਗਵਾਨ ਦੇਵਤਾ ਹੈ ਔਰ ਇਸ ਨੂੰ ਮੈਂ ਸਿਰ ਝੁਕਾਉਂਦੀ ਹਾਂ। ਤੇ ਅੱਜ ਇਹਨਾਂ ਦੇ ਖਾਤਰ ਜਿਹੜਾ ਅਸੀਂ ਸਾਡੇ ਘਰ ਦੇ ਵਿੱਚ ਅਨਾਜ, ਜਿਹਨੂੰ ਕਹਿੰਦੇ ਨੇ ਰੋਟੀ, ਦੋ ਟਾਈਮ ਦੀ ਚਾਹੇ ਤਿੰਨ ਟਾਈਮ ਦੀ ਹੋਵੇ, ਇਸ ਨੂੰ ਖਾ ਕੇ ਹੀ ਜਿਹੜੀ ਸੰਤੁਸ਼ਟੀ ਹੈ ਮਿਲਦੀ ਆ। ਸੋ ਘਰ ਬਾਜ਼ਾਰਾਂ ਦੇ ਵਿੱਚ ਬਰਗਰ, ਪੀਜ਼ੇ, ਕੋਲਡ ਡਰਿੰਕਾਂ, ਸੌ ਚੀਜ਼ਾਂ ਮਿਲਦੀਆਂ ਹੋਣਗੀਆਂ। I think ਕਿ ਮੈਨੂੰ ਫਾਸਟ ਫੂਡ ਇੰਨੇ ਪਤਾ ਵੀ ਨਹੀਂ ਹੈਗੇ, ਕਿਉਂਕਿ ਮੈਂ ਫਾਸਟ ਫੂਡ ਬਹੁਤ ਹੀ ਘੱਟ ਯੂਜ਼ ਕਰਦੀ ਹਾਂ। ਤੇ ਜਿਹੜਾ ਅੰਨ ਭਗਵਾਨ ਹੈ, ਦੇਵਤੇ ਸਾਡੇ ਅਨਾਜ, ਜਿੰਨੇ ਤੱਕ ਇਹ ਨਾ ਖਾਧਾ ਹੋਵੇ ਤੇ ਉੱਥੇ ਨਿਊਡਲ, ਟਿੱਕੀਆਂ, ਬਰਗਰ ਇਹ ਵੀ ਕਿਸੇ ਕੰਮ ਦੀਆਂ ਨਹੀਂ ਰਹਿੰਦੀਆਂ। ਤੇ ਬਹੁਤ ਵਧੀਆ ਲੱਗਦਾ ਹੈ ਮੈਨੂੰ। ਸਾਰੇ ਦੱਸਣਾ ਮੈਸੇਜ ਦੇ ਵਿੱਚ ਪਲੀਜ਼ ਕਿ ਇਹ ਆਪਣੇ ਘਰ ਵਿੱਚ ਕੌਣ ਕੌਣ ਲੈ ਕੇ ਆਇਆ ਹੈ। ਤੇ ਬਾਕੀ ਮੈਂ ਇਹਦੀ ਕਹਾਣੀ ਤੁਹਾਨੂੰ ਸੁਣਾਈ ਹੋਏਗੀ ਲਾਈਵ ਸਪੀਚ ਦੇ ਵਿੱਚ, ਤੁਸੀਂ ਸਭ ਨੇ ਸੁਣੀ ਹੋਏਗੀ ਪਰਸੋਂ ਦੀ ਸਪੀਚ ਜਿਹੜੀ ਮੈਂ ਦਿੱਤੀ ਸੀ ਲਾਈਵ ਹੋ ਕੇ, ਕਿ ਮਤਲਬ ਇਹਦਾ ਕੀ ਮਹੱਤਵ ਹੈ 13 ਅਪ੍ਰੈਲ ਵਿਸਾਖੀ ਵਾਲੇ ਦਿਨ ਦਾ। ਤੇ ਫਿਰ ਮੈਂ ਤੁਹਾਨੂੰ ਇਹ ਵੀ ਦੱਸਿਆ ਸੀ ਕਿ ਗੁਰਸਿੱਖੀ ਦੇ ਨਾਲ ਜੁੜਿਆ ਹੋਇਆ ਅੱਜ ਦਾ ਦਿਨ ਜਿਹੜਾ ਉਹ ਵੀ ਹੁੰਦਾ ਵਾ। ਤੇ ਬਾਕੀ ਮੈਂ ਤੁਹਾਨੂੰ ਇਹ ਵੀ ਦੱਸਿਆ ਸੀ ਕਿ ਕਿਹੜੇ ਗੁਰੂ ਮਹਾਰਾਜ ਨੇ ਜਿਹੜੇ ਖਾਲਸਾ ਦੀ ਪੰਥ ਦੀ ਨੀਂਹ ਰੱਖੀ ਸੀ, ਉਸ ਬਾਰੇ ਵੀ ਸਾਰੀ ਲਾਈਵ ਜਾਣਕਾਰੀ ਮੈਂ ਦੇ ਚੁੱਕੀ ਹੋਈ ਹਾਂ। ਜੇ ਕਿਸੇ ਨੇ ਮੇਰਾ ਲਾਈਵ ਵਿਊ ਦੇਖਣਾ ਹੋਵੇ ਫੇਸਬੁੱਕ ਦਾ, ਤੇ ਤੁਸੀਂ ਚੈੱਕ ਕਰ ਸਕਦੇ ਹੋ ਮੈਂ ਸਪੀਚ ਦੇ ਵਿੱਚ ਕੀ ਗੱਲਬਾਤ ਕੀਤੀ ਹੈ। ਹਾਂਜੀ, ਅੱਜ ਮੈਂ ਥੋੜਾ ਜਿਹਾ ਬਿਜ਼ੀ ਰਹੀ ਤੇ ਕੱਲ ਦਾ ਮੈਂ ਟਾਈਮ ਨਹੀਂ ਕੱਢ ਪਾਈ। ਤੇ ਫਾਈਨਲੀ ਜਿਹੜੇ ਕੰਮ ਦਾ ਅੱਜ ਤੋਂ ਕਾਫੀ ਟਾਈਮ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਪਾਣਾ ਚਾਹੁੰਦੀ ਸੀ ਦੀਵਾਰਾਂ ਨੂੰ, ਟਾਈਲਾਂ ਨੂੰ ਲੈ ਕੇ, ਉਹ ਫਾਈਨਲੀ ਸਾਡਾ ਜਿਹੜਾ ਕੰਮ ਹੈ, ਵਰਕ ਹੋ ਚੁੱਕਿਆ ਹੋਇਆ ਹੈ। ਤੇ ਤੁਸੀਂ ਦੇਖ ਲਵੋ, ਪੇਪਰ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਕਿ ਸਾਡਾ LED paper ਲੱਗਣਾ ਹੈਗਾ ਹੈ, ਉਹ ਫਾਈਨਲੀ ਸਾਡਾ ਹੋ ਚੁੱਕਿਆ ਹੋਇਆ ਹੈ। ਤੇ ਮੈਂ ਮਤਲਬ ਉਸ ਪੇਪਰ ਨੂੰ ਉਹਨਾਂ ਨਾਲ ਕਾਫੀ ਗੱਲਬਾਤ ਕੀਤੀ, ਜਾਣਕਾਰੀ ਲਿੱਤੀ, ਬਹੁਤ ਜ਼ਿਆਦਾ ਗੁੱਸਾ ਵੀ ਸੀ ਉਹਨਾਂ ਦੇ ਨਾਲ। ਤੇ ਚਲੋ ਫਿਰ ਉਹ ਕਹਿੰਦੇ ਨਾ ਵਾਧਾ ਘਾਟਾ ਇਨਸਾਨ ਦੇ ਨਾਲ ਤੇ ਚਲੋ ਹੋ ਹੀ ਜਾਂਦਾ ਅੱਗੇ ਪਿੱਛੇ ਟਾਈਮ ਪੀਰੀਅਡ। ਤੇ ਕਹਿੰਦੇ ਬਾਕੀ ਸਮੇਂ ਦੇ ਨਾਲ ਜਿਹੜੀ ਚੀਜ਼ ਲੱਗਣੀ ਹੋਵੇ ਉਹੀ ਲੱਗਦੀ ਹੈ, ਸਮੇਂ ਤੋਂ ਪਹਿਲਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ ਤੇ ਨਾ ਸਾਡੇ ਹੱਥ ਵਿੱਚ ਕੁਝ ਹੈਗਾ ਹੈ ਕਰਨ ਲਈ। ਤੇ ਤੁਸੀਂ ਮੈਨੂੰ ਸਾਰੇ ਦੱਸਣਾ ਤੁਹਾਨੂੰ ਵਾਲਪੇਪਰ ਕਿਸ ਤਰ੍ਹਾਂ ਦਾ ਲੱਗਾ, ਕੰਟਰਾਸਟ ਟੂ ਕੰਟਰਾਸਟ ਜਿਹੜਾ ਮੈਂ ਤੁਹਾਨੂੰ ਦੱਸ ਚੁੱਕੀ ਹੋਈ ਸੀ। ਆਪਣਾ ਸੀਲਨ ਦੀ ਪ੍ਰੋਬਲਮ ਹਲਕੀ ਜਿਹੀ ਸੀ, ਉਹ ਸਾਰੀ ਸਾਡੀ ਵਰਕ ਹੋ ਚੁੱਕੀ ਹੈ। ਤੇ ਉਸ ਤੋਂ ਬਾਅਦ ਆਓ ਮੈਂ ਤੁਹਾਨੂੰ ਇੱਕ ਬਹੁਤ ਸੋਹਣੀ ਚੀਜ਼ ਦਿਖਾਨੀ ਆ ਕਿ ਜਿਹੜੀ ਮੇਰੇ ਮਨ ਨੂੰ ਛੂਹ ਗਈ ਬਹੁਤ ਜ਼ਿਆਦਾ ਤੇ ਜਿਸ ਨੂੰ ਮੈਂ ਤੁਹਾਡੇ ਅੱਗੇ ਪੇਸ਼ ਕਰ ਰਹੀ ਹਾਂ। ਦੇਖੋ, ਅਯੋਧਿਆ ਦੇ ਸਾਡੇ ਸ਼੍ਰੀ ਰਾਮ ਭਗਵਾਨ, ਜਿਨ੍ਹਾਂ ਦੇ ਦਰਸ਼ਨ ਤੁਸੀਂ ਵੀ ਕਰੋ ਤੇ ਮਨ ਸੰਤੁਸ਼ਟ ਹੁੰਦਾ ਹੈ। ਜਦੋਂ ਅਸੀਂ ਆਪਣਾ ਮੇਨ ਲੋਬੀ ਵਾਲਾ ਗੇਟ ਡੋਰ, ਲੋਬੀ ਵਾਲੇ ਡੋਰ ਤੋਂ ਜਦੋਂ ਅਸੀਂ ਐਂਟਰ ਹੋ ਕੇ ਸਿੱਧਾ ਆਵਾਂਗੇ ਤੇ ਰਾਮ ਭਗਵਾਨ ਜੀ ਦੇ ਸਿੱਧੇ ਦਰਸ਼ਨ ਕਰਾਂਗੇ ਤੇ ਮਨ ਨੂੰ ਜਿਹੜੀ ਸੰਤੁਸ਼ਟੀ ਮਿਲਦੀ ਹੈ, ਉਹਦੇ ਬਾਰੇ ਮੈਂ ਤੁਹਾਨੂੰ ਸੰਕੇਤ ਨਹੀਂ ਦੇ ਸਕਦੀ। ਇਹ ਤੁਸੀਂ ਵੀ ਸਾਰੇ ਜਾਣਦੇ ਹੋਵੋਗੇ ਕਿ ਡਰਾਇੰਗ ਰੂਮ ਦੇ ਵਿੱਚ ਵੈਸੇ ਸਾਡੇ ਗੁਰੂ ਮਹਾਰਾਜ ਦੀ ਫੋਟੋਜ਼ ਤੇ ਲੱਗੀ ਹੀ ਹੋਈ ਹੈ, ਪਰ ਜਦੋਂ ਸਾਡੇ ਗੁਰੂ ਮੰਤਰ, ਗੁਰੂ ਰਾਮ ਜੀ ਹਰ ਵਕਤ ਸਾਡੇ ਨਾਲ, ਸਾਡੇ ਲੋਬੀ ਵਿੱਚ, ਸਾਡੇ ਪਾਸ-ਪਾਸ, ਸਾਡੇ ਹਰ ਜਗ੍ਹਾ ਤੇ ਹੋਣਗੇ ਤੇ ਉਹ ਮਨ ਹੋਰ ਵੀ ਜ਼ਿਆਦਾ ਸੰਤੁਸ਼ਟ ਹੋ ਜਾਂਦਾ ਹੈ। ਤੇ ਤੁਸੀਂ ਰਾਮ ਜੀ ਦੀ ਫੋਟੋਜ਼ ਸਾਰੇ ਮੈਨੂੰ ਕਮੈਂਟਸ 'ਚ ਦੱਸਣਾ ਤੁਹਾਨੂੰ ਰਾਮ ਜੀ ਦੀ ਫੋਟੋਜ਼ ਕਿਸ ਤਰ੍ਹਾਂ ਦੀ ਲੱਗੀ। ਉਸ ਤੋਂ ਬਾਅਦ ਇੱਕ ਚੀਜ਼ ਹੋਰ ਵੀ ਮੈਂ ਤੁਹਾਨੂੰ ਦਿਖਾਉਂਦੀ ਜਿਹੜੀ ਮੈਂ ਬਹੁਤ ਹੀ ਜ਼ਿਆਦਾ ਬਿਊਟੀਫੁਲ ਐਂਡ ਡੈਕੋਰੇਟ ਕਰਵਾਈ ਹੈ, ਉਹ ਹੈਗੀ ਸਾਡੀ ਲੋਬੀ। ਤੁਸੀਂ ਇੱਕ ਵਾਰ ਲੋਬੀ ਨੂੰ ਸਾਰਾ ਮੈਂ ਮੋਬਾਈਲ ਘੁਮਾ ਕੇ ਤੁਹਾਨੂੰ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਲੋਬੀ ਦਾ ਸਾਰਾ ਜਿਹੜਾ ਸੈਟਅਪ ਰੈਡੀ ਕੀਤਾ। ਤੇ ਵਾਲਪੇਪਰ ਬਾਰੇ ਮੈਨੂੰ ਮੈਸੇਜ ਔਰ ਕਮੈਂਟਸ ਜ਼ਰੂਰ ਦੇਣਾ, ਤੁਹਾਨੂੰ ਵਾਲਪੇਪਰ ਕਿਸ ਤਰ੍ਹਾਂ ਦਾ ਲੱਗਾ। ਤੇ ਇਹ ਸਾਡਾ ਮੇਨ ਜਿਹੜਾ ਤੁਸੀਂ ਡਾਈਨਿੰਗ ਟੇਬਲ ਲੋਬੀ ਸੈਟਸ ਦੇਖਿਆ ਹੈਗਾ, ਜਿਹਦੇ ਤੇ ਮੈਂ ਤੁਹਾਡੇ ਨਾਲ ਇੱਕ ਦੋ ਵਾਰ ਲਾਈਵ ਹੋ ਕੇ ਗੱਲਬਾਤ ਵੀ ਕਰ ਚੁੱਕੀ ਹੋਈ ਹਾਂ। ਤੇ ਸਾਹਮਣੇ ਜਿਹੜਾ ਸੈਟਅਪ ਹੈ ਉਹਦੇ ਬਾਰੇ ਵੀ ਦੱਸਣਾ ਤੁਹਾਨੂੰ ਕਿ ਸ਼ੋ ਪੀਸ ਵਗੈਰਾ ਮੇਰੇ ਬਹੁਤ ਪੁਰਾਣੇ ਨੇ, ਮੇਰੇ ਬਿਲਕੁਲ ਨਿਊ ਸ਼ੋ ਪੀਸ ਨਹੀਂ ਹੈ। ਤੇ ਸਿਰਫ ਇੱਕ ਸਾਂਭ ਦੀ ਗੱਲ ਹੁੰਦੀ ਹੈ, ਕੇਅਰ ਕਰਨ ਦੀ ਗੱਲ ਹੁੰਦੀ। ਜੇ ਤੁਸੀਂ ਕੇਅਰ ਕਰਦੇ ਹੋ ਚੀਜ਼ ਦੀ ਤੇ ਉਹ ਲੌਂਗ ਟਾਈਮ ਤੁਹਾਡੀ ਚੱਲਦੀ ਹੈ, ਜੇ ਤੁਸੀਂ ਨਹੀਂ ਕੇਅਰ ਕਰਦੇ ਤੇ ਉਹ ਚੀਜ਼ ਅੱਜ ਵੀ ਖਤਮ ਹੈ ਤੇ ਕੱਲ੍ਹ ਵੀ ਖਤਮ ਹੈ। ਹਾਂਜੀ, ਇੱਕ ਮੈਂ ਡਰਾਇੰਗ ਰੂਮ ਨੂੰ ਹਲਕਾ ਜਿਹਾ ਡੈਕੋਰੇਟ ਕੀਤਾ, ਜਿਹਦੇ ਬਾਰੇ ਤੁਸੀਂ ਮੈਨੂੰ ਇਹਦੀ ਜਾਣਕਾਰੀ ਵੀ ਦੇਣਾ। ਬਹੁਤ ਪਿਆਰੇ ਬੈਲਸ ਹੈਗੀਆਂ ਨੇ ਤੇ ਸ਼ਾਇਦ ਤੁਹਾਨੂੰ ਆਵਾਜ਼ ਨਹੀਂ ਸੁਣਦੀ ਹੋਏਗੀ, ਬਹੁਤ ਲਾਈਟ ਆਵਾਜ਼ ਹੈ ਇਹਨਾਂ ਦੀ। ਤੇ ਦੇਖੋ ਕਿੰਨੀ ਮਤਲਬ ਪਿਆਰੀ ਲੱਗ ਰਹੀ ਹੈ ਬੈਲਸ ਜਿਹੜੀਆਂ ਮਤਲਬ ਮੈਂ ਲਗਵਾਈਆਂ। ਇਹ ਬੈਲਸ ਮੈਂ ਮੰਨਦੀ ਥੋੜਾ ਡਿਜ਼ਾਈਨ ਬੇਸ਼ੱਕ ਪੁਰਾਣਾ ਹੈ, ਦੀਵਾਲੀ ਟਾਈਮ ਦੀਆਂ, ਫੈਸਟੀਵਲ ਦੇ ਤਿਉਹਾਰ ਦੇ ਟਾਈਮ ਤੇ ਇਹ ਚੀਜ਼ਾਂ ਲਿੱਤੀਆਂ ਜਾਂਦੀਆਂ ਨੇ, ਪਰ ਕਹਿੰਦੇ ਨੇ ਕਿ ਸ਼ੌਂਕ ਦਾ ਕੋਈ ਵੀ ਮੁੱਲ ਨਹੀਂ ਹੁੰਦਾ, ਚਾਹੇ ਫਿਰ ਉਹ 100 ਰੁਪਏ 'ਚ ਹੋਵੇ, ਚਾਹੇ 50 'ਚ ਹੋਵੇ, ਭਾਵੇਂ ਲੱਖਾਂ 'ਚ ਹੋਵੇ। ਤੇ ਜਿਹਨੂੰ ਆਪਣੇ ਘਰ ਦਾ ਸ਼ੌਂਕ ਹੈ ਨਾ ਆਪਣੇ ਘਰ ਨੂੰ ਡੈਕੋਰੇਟ ਕਰਨ ਦਾ, ਉਹਨੂੰ ਆਪਣੇ ਹਰ ਇੱਕ ਚੀਜ਼ 'ਚ ਬਹੁਤ ਵਧੀਆ ਲੱਗਦਾ ਕਿ ਮੈਂ ਆਪਣੀ ਹਰ ਇੱਕ ਚੀਜ਼ ਨੂੰ ਸੈਟਅਪ ਦੀ ਤਰ੍ਹਾਂ ਰੱਖਾਂ। ਬਾਕੀ ਡਰਾਇੰਗ ਰੂਮ ਸਾਰੇ ਤੁਸੀਂ ਦੇਖ ਹੀ ਚੁੱਕੇ ਹੋਏ ਹੋ ਮੇਰਾ ਕਾਫੀ ਵਾਰ, ਜਿਹਦੇ ਬਾਰੇ ਮੈਂ ਤੁਹਾਨੂੰ ਦੱਸ ਚੁੱਕੀ ਹੋਈ ਹਾਂ। ਬਾਕੀ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਮੇਨ ਪੁਆਇੰਟ ਇਹਦੀ ਗੱਲ ਹੋ ਰਹੀ ਸੀ ਤੇ ਇਹਦੇ ਬਾਰੇ ਮੈਂ ਤੁਹਾਡੇ ਨਾਲ ਸਾਰੀ ਗੱਲਬਾਤ ਜਿਹੜੀ ਵੀ ਹੈ ਕੀਤੀ ਹੈ। ਤੇ ਬਾਕੀ ਬਹੁਤ ਪਿਆਰਾ ਇੱਕ ਪੋਟਸ ਮੇਰਾ ਕਾਫੀ ਟਾਈਮ ਤੋਂ ਬੈੱਡ ਦੇ ਵਿੱਚ ਪਿਆ ਸੀ। ਮੈਨੂੰ ਹੈਗਾ ਸੀ ਜਦੋਂ ਮੇਰੀ ਛੋਟੀ ਕਦੀ ਵੀ ਥੋੜਾ ਹਲਕਾ ਜਿਹਾ ਵੱਡੀ ਹੋਏਗੀ ਤੇ ਫਿਰ ਮੈਂ ਉਹਨੂੰ ਕੱਢ ਕੇ ਸੈਟਅਪ ਨੂੰ ਜਿਹੜਾ ਕਿ ਉਹਨੂੰ ਡਾਈਨਿੰਗ ਟੇਬਲ ਦੇ ਉੱਪਰ ਰੱਖਾਂਗੀ ਜਾਂ ਟੇਬਲਸ ਦੇ ਉੱਪਰ ਰੱਖਾਂਗੀ। ਹਾਂਜੀ, ਬਾਕੀ ਤੁਹਾਨੂੰ ਮੇਰੀ ਸਪੀਚ ਵਗੈਰਾ, ਬੋਲਣ ਦਾ ਤਰੀਕਾ ਉਹ ਕਿਸ ਤਰ੍ਹਾਂ ਦਾ ਲੱਗਦਾ ਹੈ, ਤੁਸੀਂ ਉਹਦੇ ਬਾਰੇ ਮੈਨੂੰ ਮੈਸੇਜ ਔਰ ਕਮੈਂਟਸ ਦੇ ਵਿੱਚ ਦੱਸਿਆ ਜਾਂ ਕਿਹਾ ਜਾਂ ਮੈਨੂੰ ਲਾਈਕ ਸ਼ੇਅਰਸ ਭੇਜਿਆ। ਇੱਕ ਮੈਂ ਫੈਮਿਲੀਜ਼ ਫੋਟੋਸ ਪਾਈ ਸੀ ਜਿਹਦੇ ਵਿੱਚ ਮੈਂ ਅੱਜ ਕੱਲ੍ਹ ਪੁੱਛਣ ਲੱਗ ਪਈ ਹਾਂ ਕੱਲ੍ਹ ਤੋਂ ਕਿ ਮਤਲਬ ਜਿਹੜੇ ਪੋਲਸ ਹੁੰਦੇ ਨੇ ਉਹਦੇ ਵਿੱਚ ਤੁਹਾਨੂੰ ਮੇਰੀ ਕਿਸ ਤਰ੍ਹਾਂ ਦੀ ਚੀਜ਼ਾਂ ਅੱਛੀਆਂ ਲੱਗਦੀਆਂ ਨੇ। ਤੇ ਬਹੁਤ ਸਾਰਾ thank you so ਮੱਚ ਕਿ ਤੁਸੀਂ ਲੋਕਾਂ ਨੇ 100 ਟੂ 100 ਮੇਰੀ ਫੈਮਿਲੀ ਨੂੰ ਸਪੋਰਟ ਦਿੱਤਾ, 100 ਟੂ 100 ਮੇਰੀ ਫੈਮਿਲੀ ਨੂੰ ਪਿਆਰ ਦਿੱਤਾ ਤੇ ਬੜਾ ਵਧੀਆ ਲੱਗਾ ਕਿ ਚਲੋ ਕਿਤੇ ਨਾ ਕਿਤੇ ਮੈਂ ਤੁਹਾਡੇ ਮਨ ਨੂੰ ਭਾਂਦੀ ਹਾਂ, ਤੁਸੀਂ ਸਮਾਂ ਦਿੰਦੇ ਹੋ ਮੇਰੀ ਵੀਡੀਓਸ ਨੂੰ ਦੇਖਣ ਲਈ ਜਾਂ ਮੇਰੀ ਗੱਲਬਾਤ ਨੂੰ ਸੁਣਨ ਲਈ, ਤੇ ਉਹਦੇ ਲਈ ਸ਼ੁਕਰੀਆ, ਬਹੁਤ ਸਾਰਾ ਤੁਹਾਡਾ ਧੰਨਵਾਦ। ਬਾਕੀ ਘਰ ਦੇ ਵਲੌਗਸ ਨੂੰ ਹਲਕਾ ਜਿਹਾ ਜਿਹੜਾ ਵੀ ਮੈਂ ਤੁਹਾਨੂੰ ਅੱਜ ਤੋਂ ਕਾਫੀ ਟਾਈਮ ਪਹਿਲਾਂ ਦਿਖਾਇਆ ਸੀ ਵਾਲਪੇਪਰ ਦਾ, ਉਹ ਫਾਈਨਲੀ ਵਾਲਪੇਪਰ ਕੱਲ੍ਹ ਦਾ ਲੱਗ ਕੇ ਥੋੜਾ ਫ੍ਰੀ ਹੋ ਚੁੱਕਿਆ ਹੋਇਆ ਹੈ। ਤੇ ਬਾਕੀ ਜਿਹੜੇ ਮੈਂ ਰਾਮ ਜੀ ਦੇ ਤੁਹਾਨੂੰ ਦਰਸ਼ਨ ਕਰਾਏ ਨੇ ਤੇ ਉਸ ਗੁਰੂ ਮਹਾਰਾਜ ਜੀ ਰਾਮ ਜੀ ਦੇ ਦਰਸ਼ਨ ਬਾਰੇ ਮੈਨੂੰ ਦੱਸਣਾ ਤੁਹਾਨੂੰ ਮੂਰਤੀ ਮਤਲਬ ਜਿਹੜੇ ਭਗਵਾਨ ਜੀ ਸਾਡੇ ਦੇਵਤਾ ਜੀ ਆ ਉਹਨਾਂ ਬਾਰੇ ਕਿ ਉਹ ਤੁਹਾਨੂੰ ਕਿੱਦਾਂ ਦੇ ਲੱਗੇ। ਤੇ ਬਾਕੀ ਦੇਖੋ ਰੱਬ ਤਾਂ ਬਹੁਤ ਸੋਹਣਾ ਹੁੰਦਾ ਹੈ, ਸਿਰਫ ਅਸੀਂ ਲੋਕ ਸੋਹਣੇ ਨਹੀਂ ਹੁੰਦੇ। ਰੱਬ ਦਾ ਮਨ ਬਹੁਤ ਵੱਡਾ ਹੁੰਦਾ ਹੈ ਪਰ ਸਾਡਾ ਮਨ ਬਹੁਤ ਛੋਟਾ ਹੁੰਦਾ ਹੈ। ਕਹਿੰਦੇ ਨੇ ਰੱਬ ਅਮੀਰੀ ਗਰੀਬੀ ਕਿਤੇ ਵੀ ਨਹੀਂ ਵੇਖਦਾ, ਪਰ ਅਸੀਂ ਲੋਕ ਫਿਰ ਵੀ ਤੁਲਨਾ ਕਰਦੇ ਹਾਂ ਕਿ ਨਹੀਂ ਜੀ ਆਹ ਉੱਦਾਂ ਵਾ, ਨਾ ਉਹ ਉੱਦਾਂ ਵਾ, ਇਹ ਉੱਦਾਂ ਵਾ। ਐਵੇਂ ਕਹਿੰਦੇ ਆ ਕਿ ਰੱਬ ਦੀ ਜਗ੍ਹਾ ਜਿਹੜੀ ਆ ਬਹੁਤ ਉੱਚੀ ਹੁੰਦੀ ਆ, ਬਹੁਤ ਉੱਚੀ, ਇੰਨੀ ਉੱਚੀ ਕਿ ਰੱਬ ਤੋਂ ਉੱਪਰ ਸਿਰਫ ਔਰ ਸਿਰਫ ਇੱਕ ਸੱਚਾਈ, ਮਨ ਦੀ ਭਾਵਨਾ, ਇਹ ਚੀਜ਼ਾਂ ਮਹੱਤਵ ਰੱਖਦੀਆਂ ਨੇ। ਬਾਕੀ ਤੁਸੀਂ ਵਿਦਿਆ ਦਾ ਅੱਜ ਥੋੜਾ ਜਿਹਾ ਦੇਖ ਲਓ, ਮੂਡ ਖਰਾਬ ਹੈ। ਵਿਦਿਆ, ਹੈਲੋ ਕਰੋ ਪੁੱਤ ਸਾਰਿਆਂ ਨੂੰ, ਤੁਸੀਂ ਇਹਨਾਂ ਨੂੰ ਰਾਮ ਰਾਮ ਜੀ ਵੀ ਕਰੋ। ਹਾਂਜੀ, ਤੁਸੀਂ ਇਹਨਾਂ ਨੂੰ ਸਤਿ ਸ਼੍ਰੀ ਅਕਾਲ ਵੀ ਕਰ ਦਿਓ। ਤੁਸੀਂ ਇਹਨਾਂ ਨੂੰ ਕਹੋ ਤੁਸੀਂ ਕਿੱਦਾਂ ਦੇ ਹੋ ਸਾਰੇ ਜਾਣੇ। ਹਾਂਜੀ, ਅੱਜ ਥੋੜਾ ਵਿਦਿਆ ਦਾ ਮੂਡ ਨਹੀਂ ਸਹੀ ਹੈਗਾ ਕਿਉਂਕਿ ਆਫ ਆਫ ਮੂਡ ਹੈ। ਬੱਚੇ ਦੇ ਮਨ ਦੇ ਸੁਭਾਅ ਤੇ ਪਤਾ ਲੱਗਦਾ ਬੱਚੇ ਦਾ ਸੁਭਾਅ ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਦਾ ਨਹੀਂ। ਬਾਕੀ ਮੈਂ ਤੁਹਾਡੀ ਵੀਡੀਓਜ਼ ਦੇ ਨਾਲ ਮਿਲਦੀ ਰਵਾਂਗੀ, ਝੁਲਦੀ ਰਵਾਂਗੀ। ਤੁਸੀਂ ਸਾਰੇ ਆਪਣੇ ਮੈਸੇਜ ਰਾਹੀਂ, ਸਪੋਰਟ ਰਾਹੀਂ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ, ਮੁਹੱਬਤ ਦਿੰਦੇ ਰਹੋ। ਮੈਂ ਨਹੀਂ ਚਾਹੁੰਦੀ ਕਿ ਮੇਰੀ ਇੱਕ ਵੀ ਹਲਕੀ ਜਿੰਨੀ ਗਲਤੀ, ਕੋਈ ਗੱਲਬਾਤ ਕੋਈ ਕਿਸੇ ਤਰ੍ਹਾਂ ਦੀ ਹੋਵੇ ਤੇ ਉਸ ਚੀਜ਼ ਤੋਂ ਤੁਹਾਨੂੰ ਮਤਲਬ ਮੇਰੀ ਗੱਲ ਸੁਣ ਕੇ ਗੁੱਸਾ ਆਵੇ ਜਾਂ ਮੇਰੇ ਬੋਲੇ ਹੋਏ ਸ਼ਬਦਾਂ ਨੂੰ ਗੁੱਸਾ ਆਵੇ, ਤੇ ਉਹਦੇ ਲਈ ਮੈਂ ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ। ਬਾਕੀ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜਦੀ ਰਵਾਂਗੀ। ਆਪਣੇ ਚੈਨਲ ਨੂੰ ਤੁਸੀਂ ਪਿਆਰ ਕਰਦੇ ਰਹੋ, ਸਪੋਰਟ ਦਿੰਦੇ ਰਹੋ। ਤੁਹਾਡੀ ਇੱਕ ਛੋਟੀ ਜਿਹੀ ਸਪੋਰਟ ਮੇਰੇ ਲਈ ਬਹੁਤ ਵੱਡੀ ਗੱਲ ਹੈ। ਬਾਕੀ ਮੇਰੇ ਬੋਲੇ ਹੋਏ ਸ਼ਬਦਾਂ ਦੀ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਗਲਤ ਹੋ ਗਈ ਹੋਵੇ ਤਾਂ ਉਹਦੇ ਲਈ ਹੱਥ ਜੋੜ ਕੇ ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ। ਬਾਕੀ ਮਿਲਦੀ ਰਵਾਂਗੀ, ਤੁਹਾਡੇ ਨਾਲ ਗੱਲਬਾਤ ਕਰਦੀ ਰਵਾਂਗੀ। ਸੋ ਧੰਨਵਾਦ, ਸ਼ੁਕਰਾਨਾ।